ਹਾਂ,
ਕੋਈ ਵੀ ਚੀਜ਼ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਕੋਈ ਚੀਜ਼ ਲਿਆਂਦੀ ਸ਼ਹਿਰੋਂ, ਕੋਈ ਵੀ ਚੀਜ਼ ਲਿਆਂਦੀ, ਕੋਈ ਬਲਬ ਹੈ ਜਾਂ ਪੱਖਾ ਹੈ, ਇਹ ਹੈਗਾ ਪੰਜ ਸੌ ਵਾਟ ਦਾ। ਪੰਜ ਸੌ ਵਾਟ ਦਾ ਮਤਲਬ ਹੈ ਜੇਕਰ ਘੰਟਾ ਚੱਲਿਆ ਤੇ ਪੰਜ ਸੌ ਵਾਟ ਖਾਊ, ਦੋ ਘੰਟੇ ਚੱਲਿਆ ਤੇ ਹਜ਼ਾਰ ਵਾਟ ਖਾਊ। ਦੋ ਘੰਟੇ ਚੱਲਣ ਦਾ ਮਤਲਬ ਹੈ ਤੁਹਾਡੇ ਮੀਟਰ ਦੀ ਇੱਕ ਯੂਨਿਟ ਖਾ ਗਿਆ, ਜਿਹਦਾ ਤੁਹਾਨੂੰ ਬਿੱਲ ਆਉਣਾ।
ਖਾ ਗਏ,
ਜਿਹੜਾ ਅੱਜ ਕੱਲ੍ਹ ਆਪਾਂ ਹਿਸਾਬ ਕਿਤਾਬ ਕਰਨੇ ਆ ਕਿ ਤਿੰਨ ਸੌ ਤੋਂ ਪਾਰ ਨਾ ਚਲਾ ਜਾਵੇ, ਥੱਲੇ ਰਵੇ।
ਆਹੋ ਥੱਲੇ ਹੀ ਰਹੇ।
ਕਰੰਟ ਕਿੱਥੇ ਬਣਦਾ ਤੇ ਸਾਡੇ ਘਰ ਤੱਕ ਆ ਜਿਹੜਾ ਪਲੱਗ ਹੈ ਐਵੇਂ ਦਾ, ਇਸ ਪਲੱਗ ਤੱਕ, ਸ਼ੂ ਤੱਕ ਕਰੰਟ ਕਿਵੇਂ ਪਹੁੰਚਿਆ?
ਹਾਂਜੀ, ਕਿਵੇਂ ਪਹੁੰਚਦਾ?
ਤੇ ਟਰਾਂਸਫਾਰਮਰ ਦੀ ਮਾੜੀ ਜਿਹੀ ਕਹਾਣੀ ਦੱਸ ਦਿਓ ਵੀ ਇਹ ਕਰਦਾ ਕੀ ਹੈ। ਇਹ ਜਿਹੜੀ ਅਰਥ ਵਾਲੀ ਤਾਰ ਆ ਚੌਥੀ, ਇਹ ਟਰਾਂਸਫਾਰਮਰ ਤੋਂ ਸ਼ੁਰੂ ਹੁੰਦੀ ਹੈ, ਫਿਰ ਪਿੱਛੋਂ ਕਿੱਥੋਂ ਆਉਂਦੀ ਹੈ?
ਹਾਂਜੀ,
ਪਿੱਛੋਂ ਤਾਂ ਆਉਂਦੀ ਨਹੀਂ ਹੈ ਤਾਰ, ਕਿ ਆਉਂਦੀ ਹੈ?
ਨਹੀਂ ਆਉਂਦੀ, ਪਿੱਛੋਂ ਨਹੀਂ ਆਉਂਦੀ। ਅਰਥ ਦਾ ਮਤਲਬ ਕੀ ਹੋ ਗਿਆ? ਧਰਤੀ, ਧਰਤੀ ਗਰਾਊਂਡ।
ਧਰਤੀ, ਮਿੱਟੀ। ਹਾਂ,
ਉਹ ਫਿਰ ਉੱਥੋਂ ਹੀ ਧਰਤੀ ਰਾਹੀਂ ਲਿਆਂਦੀ,
ਇਹ ਨਾ ਸਮਝੋ ਕਿ ਧਰਤੀ ਦੇ ਵਿੱਚ ਤਾਰ ਪਾਈ ਏ, ਮਤਲਬ ਉੱਥੇ ਇੱਥੇ ਧਰਤੀ ਤੇ ਲਾਤਾ ਹੀ, ਅੱਗੇ ਤਾਰ ਪਈ ਨਹੀਂ, ਉੱਥੋਂ ਹੀ ਫਿਰ ਚੱਕ ਲਈ। ਵੀ ਧਰਤੀ ਨੇ ਇੱਕ ਤਰ੍ਹਾਂ ਦਾ ਕਨੈਕਟਰ ਦਾ ਕੰਮ ਕਰਤਾ।
ਤਾਰ ਕਨੈਕਟਰ ਦਾ ਕੰਮ ਕੀਤਾ। ਹਾਂਜੀ,
ਘਰ ਦੇ ਵਿੱਚ ਇੱਥੇ ਮੇਰਾ ਟੀਵੀ ਹੈ, ਇੱਥੇ ਏਸੀ ਹੈ, ਇੱਥੇ ਬਲਬ ਹੈ, ਇੱਥੇ ਪੱਖਾ ਹੈ। ਇਹ ਉਹਨਾਂ ਉਪਕਰਨਾਂ ਨੂੰ ਚਲਾਉਂਦਾ ਕਿਵੇਂ ਹੈ? ਸਾਡੇ ਉਧਰ ਮਾਲਵੇ ਵਾਲੇ ਕਹਿੰਦੇ ਕਿ ਇੱਕ ਬਿਜਲੀ ਭੱਜ ਗਈ, ਇਹ
ਸਾਡੇ ਵਾਲੇ ਪਾਸੇ ਕਹਿੰਦੇ ਨੇ ਵੀ ਬਿਜਲੀ ਮਰ ਗਈ, ਕਦੇ ਕਦੇ ਮਰ ਜਾਂਦੀ ਹੈ।
ਬਿਜਲੀ ਮਰ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਦੇ ਪੀਜੀ ਡਿਪਾਰਟਮੈਂਟ ਆਫ ਫਿਜ਼ਿਕਸ ਦੇ ਵਿੱਚ ਆਇਆ। ਪੰਜਾਬੀ ਚ ਇਹਨੂੰ ਕਹਿੰਦੇ ਨੇ ਭੌਤਿਕ ਵਿਗਿਆਨ, ਠੀਕ ਹੈ।
ਹਾਂਜੀ, ਭੌਤਿਕ ਵਿਗਿਆਨ।
ਇਹ ਜਿਹੜਾ ਵਿਸ਼ਾ ਹੈ ਨਾ, ਮਤਲਬ ਨਾਨ ਮੈਡੀਕਲ ਵਾਲੇ ਬੱਚੇ ਪੜ੍ਹਦੇ ਆ, ਤੇ ਉਸ ਤੋਂ ਬਾਅਦ ਇਹਦੇ ਵਿੱਚ ਐਮਐਸਸੀ ਹੁੰਦੀ ਹੈ, ਐਮਐਸਸੀ ਫਿਜ਼ਿਕਸ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪੀਐਚਡੀ ਵੀ ਹੁੰਦੀ ਹੈ। ਅੱਜ ਬੜਾ ਇੱਕ ਇੰਟਰਸਟਿੰਗ ਟੌਪਿਕ ਹੈ ਜਿਹਦੇ ਨਾਲ ਸਾਡੇ ਘਰ ਚੱਲਦੇ ਨੇ, ਤੇ ਉਹ ਟੌਪਿਕ ਹੈਗਾ ਜੀ ਕਰੰਟ ਕੀ ਹੁੰਦਾ। ਮੇਰੇ ਨਾਲ ਪ੍ਰੋਫੈਸਰ ਡਾਕਟਰ ਦਵਿੰਦਰ ਸਿੰਘ ਜੀ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਨਿੱਕੇ ਨਿੱਕੇ ਸਵਾਲ ਹੋਣਗੇ ਮੇਰੇ, ਸ਼ਾਇਦ ਤੁਹਾਡੇ ਵੀ ਜ਼ਿਹਨ ਦੇ ਵਿੱਚ ਹੋਣ। ਮੈਂ ਸਵਾਲ ਕਰੀ ਜਾਣੇ ਨੇ ਤੇ ਸਰ ਨੇ ਆਪਣੇ ਜੋ ਵੀ ਇਹਨਾਂ ਦਾ ਐਕਸਪੀਰੀਅੰਸ ਹੈ, ਤਜਰਬਾ ਹੈ, ਉਹਦੇ ਨਾਲ ਉਹਨਾਂ ਨੇ ਜਵਾਬ ਦੇਣੇ ਨੇ। ਤੇ ਸਭ ਤੋਂ ਜੋ ਮੇਨ ਵੱਡਾ ਸਵਾਲ ਹੈ, ਅੱਜ ਗੱਲ ਬਿਜਲੀ ਦੀ ਕਰਨੀ ਹੈ, ਕਰੰਟ ਦੀ ਕਰਨੀ ਹੈ, ਕਿੰਨੇ ਵਾਟ ਦਾ ਬਲਬ ਹੈ, ਕਿੰਨੇ ਹਾਰਸ ਪਾਵਰ ਦੀ ਮੋਟਰ ਹੈ, ਕਿੰਨੀ ਵੋਲਟੇਜ ਖਾਂਦੇ ਨੇ, ਕੀ ਕੁਝ ਹੁੰਦਾ, ਉਹ ਸਾਰਾ ਕੁਝ ਆਪਾਂ ਜਾਣਾਂਗੇ। ਬਹੁਤੀ ਲੰਬੀ ਆਪਾਂ ਗੱਲ ਨਹੀਂ ਕਰਦੇ, ਤੁਸੀਂ ਮੈਨੂੰ ਦੱਸਣਾ ਹੈ ਕਿ ਕਰੰਟ ਕੀ ਹੁੰਦਾ, ਇਹਦੇ ਬਾਰੇ ਮਾੜੀ ਜਾਣਕਾਰੀ ਦਿਓ।
ਇਲੈਕਟ੍ਰੋਨਿਕਸ ਦੇ ਵਿੱਚ ਅਸੀਂ ਦੱਸ ਦਿਆਂਗੇ ਸਟਾਰਟਿੰਗ ਜਿਹੜਾ ਬੇਸਿਕ ਹੈ ਵੀ ਕਰੰਟ ਕੀ ਹੁੰਦਾ ਹੈ।
ਕਰੰਟ ਕੀ ਹੁੰਦਾ?
ਕਰੰਟ ਹੈ ਇੱਕ ਚਾਰਜ ਹੁੰਦਾ ਹੈ, ਚਾਰਜ ਦੇ ਤੁਰਨ ਨੂੰ ਕਰੰਟ ਕਿਹਾ ਜਾਂਦਾ।
ਅੱਛਾ ਜੀ।
ਬਸ ਇੰਨੀ ਕੁ ਕਹਾਣੀ ਹੈ, ਬਹੁਤ ਹੀ ਸਿੰਪਲ ਲੈਂਗੁਏਜ ਦੇ ਵਿੱਚ ਆਨਸਰ ਦੇ ਰਿਹਾ ਮੈਂ।
ਓਕੇ।
ਚਾਰਜ ਦੇ ਤੁਰਨ ਨੂੰ ਕਰੰਟ ਕਹਿੰਦੇ ਨੇ।
ਤੇ ਚਾਰਜ ਕੀ ਹੁੰਦਾ ਜਿਹੜਾ ਤੁਰਦਾ, ਮਤਲਬ ਉਹ ਕਿੱਥੋਂ ਬਣਦਾ, ਕਿਵੇਂ ਹੈ?
ਚਾਰਜ ਹਰ ਇੱਕ ਜਗ੍ਹਾ ਤੇ ਹੈ, ਚਾਰਜ ਹਰ ਇੱਕ ਜਗ੍ਹਾ ਤੇ ਹੈ।
ਅੱਛਾ ਜੀ। ਹਾਂ।
ਹਵਾ ਦੇ ਵਿੱਚ ਵੀ ਚਾਰਜ ਹੈ, ਇਹਦੇ ਵਿੱਚ ਵੀ ਚਾਰਜ ਹੈ, ਤੁਹਾਡੇ 'ਚ ਵੀ ਚਾਰਜ ਹੈ, ਮੇਰੇ 'ਚ ਵੀ ਚਾਰਜ ਹੈ, ਆਹ ਪਲਾਸਟਿਕ ਦੀ ਬੋਤਲ ਹੈ, ਇਹਦੇ 'ਚ ਵੀ ਚਾਰਜ ਹੈ, ਤੇ ਆਹ ਤਾਰਾਂ ਨੇ, ਤਾਰਾਂ ਦੇ ਵਿੱਚ ਵੀ ਚਾਰਜ ਹੈ।
ਅੱਛਾ ਜੀ। ਚਾਹੇ ਚਾਹੇ ਪਲਾਸਟਿਕ ਹੈ, ਚਾਹੇ ਲੱਕੜ ਹੈ। ਹਾਂ। ਅੱਛਾ ਜੀ। ਹਾਂਜੀ।
ਹੁਣ ਚਾਰਜ ਕਈ ਚੀਜ਼ਾਂ 'ਚ ਤੁਰਦਾ ਹੈ, ਕਈਆਂ 'ਚ ਤੁਰਨ ਯੋਗ ਨਹੀਂ ਹੁੰਦਾ।
ਠੀਕ ਹੈ।
ਇਹ ਹੈ ਕਹਾਣੀ, ਹਨਾ?
ਹੂੰ ਹੂੰ ਓਕੇ।
ਜਿਹੜੇ ਮੈਟਲਸ ਹੁੰਦੀਆਂ ਨੇ, ਜਿਵੇਂ ਲੋਹਾ ਹੈ, ਐਲੂਮੀਨੀਅਮ ਹੈ, ਚਾਂਦੀ ਹੈ, ਸੋਨਾ ਹੈ, ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਚਾਰਜ ਹੈ ਨਾ, ਉਹ ਆਪਾਂ ਕਹਿੰਦੇ ਹਾਂ, ਟੈਕਨੀਕਲ ਟਰਮ ਹੈ ਲੂਜ਼ਲੀ ਬਾਉਂਡ electrons.
ਹਾਂ ਹਾਂ, ਅੱਛਾ,
ਵੀ ਉਹ ਜਿਹੜੇ ਨੇ ਲੂਜ਼ਲੀ ਬਾਉਂਡ electrons ਨੇ, ਉਹ ਤੁਰ ਸਕਦੇ ਨੇ ਇੱਧਰ ਉੱਧਰ, ਮੂਵਮੈਂਟ ਹੋ ਸਕਦੀ ਹੈ, ਹਨਾ?
ਉਹ ਤੁਰ ਸਕਦੇ ਨੇ।
ਵੀ ਜਿਹੜੀਆਂ
ਵੀ ਕਰੰਟ ਤਾਂ ਹੀ ਤਾਂ ਹੀ ਕਰੰਟ ਜਿਹੜਾ ਹੈ ਇਹ ਤਾਂਬੇ ਦੀਆਂ, ਲੋਹੇ ਦੀਆਂ ਤਾਰਾਂ 'ਚ, ਐਲੂਮੀਨੀਅਮ ਦੀਆਂ ਤਾਰਾਂ 'ਚ ਇਹੀ ਵਰਤੀਆਂ ਜਾਂਦੀਆਂ ਨੇ, ਲੰਘ ਜਾਂਦਾ।
ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਦੀ ਲੰਘ ਜਾਂਦਾ, ਪਾਸ ਹੋ ਜਾਂਦਾ,
ਜੇ ਆਪਾਂ ਯਾਨੀ ਕਿ ਲੱਕੜ ਤੇ ਦੋ ਤਾਰਾਂ ਲਾ ਦਈਏ ਤੇ ਫਿਰ ਪਾਸ ਨਹੀਂ ਹੋਣਾ।
ਪਾਸ ਨਹੀਂ ਹੁੰਦਾ। ਹਾਂ, ਵੀ ਉਹਦੇ 'ਚ ਲੱਕੜ 'ਚ ਤਾਂ ਚਾਰਜ ਤੁਰ ਨਹੀਂ ਸਕਦਾ।
ਉਹਦੇ ਵਿੱਚ ਕਹਿ ਦਈਏ ਕਿ ਹਾਂਜੀ,
ਇਹ ਜਿਹੜੀ ਮੈਟਲ ਹੈ, ਮੈਟਲ ਦੇ ਵਿੱਚ ਚਾਰਜ ਤੁਰ ਸਕਦਾ ਹੈ।
ਹਾਂ, ਤੁਰ ਸਕਦਾ,
ਚਾਰਜ ਦੇ ਤੁਰਨ ਨੂੰ ਕਰੰਟ ਕਿਹਾ ਜਾਂਦਾ ਹੈ।
ਕਰੰਟ ਕਿਹਾ ਜਾਂਦਾ। ਹੁਣ ਗੱਲ ਕਰਨੀ ਹੈ ਕਿ ਸਾਡੇ ਘਰਾਂ ਤੱਕ ਇਹ ਕਰੰਟ ਕਿਵੇਂ ਆਇਆ। ਮੇਰੇ ਮੋਬਾਈਲ ਨੂੰ ਚਾਰਜ ਕਰਦਾ, ਘਰ ਦੇ ਵਿੱਚ ਬਲਬ ਚੱਲਦਾ, ਕਿਉਂਕਿ ਜਿਹੜਾ ਗ੍ਰਿਡ ਆ ਸਾਡੇ ਪਿੰਡ ਦੇ ਬਾਹਰ, ਉਹਦੇ ਵਿੱਚ ਤਾਂ ਜਿਹੜੀ ਲਾਈਨ ਆਉਂਦੀ ਆ ਬਹੁਤ ਤਗੜੀ ਵੋਲਟੇਜ, ਅੱਗੇ ਟਰਾਂਸਫਾਰਮਰ ਜਿਵੇਂ ਆ ਪਿਆ ਨਾ, ਦੇਖੋ ਨਿੱਕੂ ਜਿਹਾ ਹਨਾ, ਨਿੱਕੇ ਨਿੱਕੇ ਵੀ ਹੁੰਦੇ ਨੇ।
ਹਾਂਜੀ,
ਸਾਡਾ ਜਿਹੜਾ ਮੋਬਾਈਲ ਦਾ ਚਾਰਜਰ, ਉਹਦੇ ਵਿੱਚ ਵੀ ਟਰਾਂਸਫਾਰਮਰ ਹੈ ਹਨਾ।
ਉਹਦੇ ਵਿੱਚ ਵੀ ਛੋਟਾ ਜਿਹਾ ਟਰਾਂਸਫਾਰਮਰ ਹੀ ਲੱਗਿਆ ਹੁੰਦਾ।
ਤੇ ਜਿਹੜੇ ਪਿੰਡਾਂ ਦੇ ਬਾਹਰ ਇੱਕ ਪਿੰਡ ਨੂੰ ਪੰਜ ਸੱਤ ਟਰਾਂਸਫਾਰਮਰ ਲੱਗੇ ਹੁੰਦੇ, ਉਹ ਬਹੁਤ ਵੱਡੇ। ਮੋਟਰਾਂ ਤੇ ਅੱਜ ਕੱਲ੍ਹ ਕੱਲੀ ਕੱਲੀ ਮੋਟਰ ਤੇ ਹੋ ਗਿਆ, ਉਦੋਂ ਵੱਡਾ।
ਗ੍ਰਿਡ ਗ੍ਰਿਡ ਦੇ ਵਿੱਚ ਉਦੋਂ ਵੱਡਾ ਟਰਾਂਸਫਾਰਮਰ ਹੁੰਦਾ ਹੈ।
ਇਹ ਤੁਸੀਂ ਮਾੜੀ ਜਿਹੀ ਕਹਾਣੀ ਸਮਝਾ ਦਿਓ ਵੀ ਕਿੱਥੇ ਇਹ ਚਾਰਜ ਬਣਦਾ, ਕਰੰਟ ਕਿੱਥੇ ਬਣਦਾ ਤੇ ਸਾਡੇ ਘਰ ਤੱਕ ਆ ਜਿਹੜਾ ਪਲੱਗ ਹੈ ਐਵੇਂ ਦਾ, ਇਸ ਪਲੱਗ ਤੱਕ, ਸ਼ੂ ਤੱਕ ਕਰੰਟ ਕਿਵੇਂ ਪਹੁੰਚਿਆ, ਤੇ ਟਰਾਂਸਫਾਰਮਰ ਦੀ ਮਾੜੀ ਜਿਹੀ ਕਹਾਣੀ ਦੱਸ ਦਿਓ ਵੀ ਇਹ ਕਰਦਾ ਕੀ ਹੈ।
ਹਾਂਜੀ, ਕਿਵੇਂ ਪਹੁੰਚਦਾ ਹੈ?
ਹਾਂ,
ਆਹ ਦੇਖੋ, ਪਾਵਰ ਸਟੇਸ਼ਨ ਹੈ।
ਇਹ ਹੋ ਗਿਆ ਪਾਵਰ ਸਟੇਸ਼ਨ ਜਿੱਥੇ ਬਿਜਲੀ ਬਣ ਰਹੀ ਹੈ। ਕੋਈ ਡੈਮ ਹੋ ਗਿਆ, ਕੋਈ ਯਾਨੀ ਕਿ ਥਰਮਲ ਪਾਵਰ ਸਟੇਸ਼ਨ ਹੋ ਗਿਆ ਹਨਾ, ਉੱਥੇ ਬਿਜਲੀ ਬਣ ਰਹੀ ਹੈ।
ਹਾਂ, ਪਾਵਰ ਸਟੇਸ਼ਨ ਤੋਂ ਬਿਜਲੀ ਜਨਰੇਟ ਹੋਈ ਵੱਡੇ ਵੱਡੇ ਡਾਇਨਮੋਸ ਦੇ ਨਾਲ, ਹਨਾ?
ਹਾਂਜੀ, ਹਾਂ, ਪਤਾ ਹੀ ਹੈ, ਨਾਰਮਲ ਹੈ ਨਾ।
ਉਹ ਆਪਾਂ ਨੂੰ ਪਤਾ ਹੀ ਹੈ ਵੀ ਜਿਵੇਂ ਆਪਾਂ ਬਿਜਲੀ ਚਲੀ ਜਾਂਦੀ ਹੈ, ਆਪਾਂ ਜਨਰੇਟਰ ਹੱਕ ਦਿੰਦੇ ਆ, ਇੰਜਣ ਚਲਾ ਦਿੰਦੇ ਆ।
ਹਾਂ, ਉਹੀ, ਹੂੰ, ਹਾਂ
ਇੰਜਣ ਤਾਂ ਚਲੋ ਚੱਲਦਾ ਤੇਲ ਤੇ, ਪਰ ਅੱਗੇ ਜਿਹੜੀ ਮੋਟਰ ਜੀ ਨੂੰ ਚਲਾਉਂਦਾ ਹੁੰਦਾ ਨਾ, ਉਹ ਡਾਇਨਮੋ ਹੀ ਹੁੰਦਾ ਨਾ, ਹਨਾ?
ਹਾਂ, ਉਹ ਡਾਇਨਮੋ ਹੁੰਦਾ ਬਿਲਕੁਲ।
ਡਾਇਨਮੋ ਜਨਰੇਟਰ ਹੁੰਦਾ, ਹਨਾ? ਉਹ ਜਨਰੇਟਰ ਨਾਲ ਬਿਜਲੀ ਬਣੀ,
ਬਿਜਲੀ ਬਣ ਗਈ,
ਬਿਜਲੀ ਬਣ ਕੇ ਗ੍ਰਿਡ ਤੇ ਆ ਗਈ।
ਬਿਜਲੀ ਆ ਗਈ ਗ੍ਰਿਡ 'ਚ।
ਆ ਗਿਆ ਜੀ ਗ੍ਰਿਡ,
ਇਹ ਗ੍ਰਿਡ ਆ ਗਿਆ ਜੀ, ਠੀਕ ਹੈ। ਇਹ ਕਿਸੇ ਸ਼ਹਿਰ ਦਾ ਵੀ ਹੋ ਸਕਦਾ ਹੈ, ਪਿੰਡ ਦਾ ਵੀ ਹੋ ਸਕਦਾ। ਗ੍ਰਿਡ ਆ ਗਿਆ, ਹਾਂਜੀ,
ਠੀਕ ਹੈ ਜੀ। ਇੱਥੇ ਹੈ ਜਿਹੜੀ ਬਿਜਲੀ ਬਣੀ, ਇਹਨੇ ਖਾਸਾ ਦੂਰ ਟਰੈਵਲ ਕਰਨਾ ਹੁੰਦਾ।
ਠੀਕ ਹੈ।
ਇੱਕ ਪਾਸਿਓਂ ਬਿਜਲੀ ਬਣੀ, ਐ ਤਾਂ ਹੈ ਨਹੀਂ ਵੀ ਹਰ ਇੱਕ ਜਗ੍ਹਾ ਤੇ ਬਿਜਲੀ ਬਣ ਰਹੀ ਹੈ।
ਹਾਂ,
ਆਪਣੇ ਹੁਣ ਸੰਗਰੂਰ ਜਾਣੀ ਹੈ ਬਿਜਲੀ ਨੇ, ਮੰਨ ਲਓ ਕਈ ਕਿਲੋਮੀਟਰ ਇਹਨੇ ਜਾਣਾ ਹੈ।
ਕਿਲੋਮੀਟਰਾਂ ਦੀ ਦੂਰੀ ਤੈਅ ਕਰਨੀ ਨੇ। ਹਾਂਜੀ,
ਸੋ ਜ਼ਿਆਦੇ ਦੂਰ ਬਿਜਲੀ ਪਹੁੰਚਾਉਣ ਵਾਸਤੇ ਹਾਈ ਵੋਲਟੇਜ ਦੀ ਲੋੜ ਪੈਂਦੀ
ਤਾਂ ਕਰਕੇ ਉਹ ਜਿਹੜੀਆਂ ਵੱਡੀਆਂ ਵੱਡੀਆਂ ਲਾਈਨਾਂ ਮਤਲਬ ਲਿਖਿਆ ਹੁੰਦਾ ਕਿ ਡੇਂਜਰ, ਖਤਰਾ।
ਇੱਥੇ, ਡੇਂਜਰ। ਹਾਂ, ਇਹਦੀ ਵੋਲਟੇਜ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ।
ਹੂੰ, ਵੋਲਟੇਜ ਬਹੁਤ ਜ਼ਿਆਦਾ ਹੁੰਦੀ।
ਫੇਰ ਆ ਗਈ ਗ੍ਰਿਡ।
ਅਸੀਂ ਅਸੀਂ ਅੱਗੇ ਜਾ ਕੇ ਵਾਟ, ਵੋਲਟੇਜ, ਪਾਵਰ ਇਹਦੀ ਵੀ ਗੱਲ ਕਰਨੀ ਹੈ, ਧਿਆਨ ਰੱਖਿਓ ਵੋਲਟੇਜ ਕੀ ਹੁੰਦੀ ਹੈ, ਅੱਗੇ ਦੱਸਾਂਗੇ।
ਗ੍ਰਿਡ
ਹਾਂਜੀ,
ਗ੍ਰਿਡ ਅਸਲ ਦੇ ਵਿੱਚ ਟਰਾਂਸਫਾਰਮਰ ਹੀ ਹੁੰਦਾ ਹੈ।
ਪੂਰੇ ਦਾ ਪੂਰਾ ਗ੍ਰਿਡ ਹੀ ਟਰਾਂਸਫਾਰਮਰ ਮੰਨ ਲਈ ਆਪਾਂ।
ਹਾਂ, ਉਹਨੂੰ ਟਰਾਂਸਫਾਰਮਰ ਹੀ ਹੁੰਦਾ, ਹੋਰ ਕੁਝ ਨਹੀਂ ਹੁੰਦਾ ਉਹਦੇ 'ਚ, ਕੋਈ ਬਹੁਤਾ ਕੰਪਲੈਕਸ ਸਿਸਟਮ ਨਹੀਂ ਹੈਗਾ।
ਹਾਂ, ਠੀਕ ਹੈ, ਓਕੇ।
ਵੀ ਆਹ ਵੱਡੀ ਵੋਲਟੇਜ ਨੂੰ ਛੋਟੀ ਵੋਲਟੇਜ ਦੇ, ਇਹਨੂੰ ਆਪਾਂ ਲਿਖ ਲਈਏ ਜ਼ਿਆਦਾ ਵੋਲਟੇਜ,
ਹਾਂਜੀ, ਇਹ ਜ਼ਿਆਦਾ ਹੋ ਗਈ,
ਆਹ ਹੋ ਗਈ ਥੋੜੀ ਜੀ ਘੱਟ। ਟਰਾਂਸਫਾਰਮਰ ਦਾ ਕੀ ਕੰਮ ਹੈ? ਵੋਲਟੇਜ ਨੂੰ ਘਟਾਉਣਾ। ਇਹ ਵਧਾ ਵੀ ਸਕਦਾ ਹੁੰਦਾ ਹੈ, ਘਟਾ ਵੀ ਸਕਦਾ ਹੁੰਦਾ।
ਘਟਾ ਵੀ ਸਕਦਾ ਹੁੰਦਾ।
ਦੋ ਤਰ੍ਹਾਂ ਦੇ ਟਰਾਂਸਫਾਰਮਰ ਹੁੰਦੇ ਨੇ, ਇੱਕ ਸਟੈਪ ਅਪ, ਉਹਦੇ ਨਾਲ ਵੋਲਟੇਜ ਵੱਧਦੀ ਹੈ, ਇੱਕ ਹੁੰਦਾ ਸਟੈਪ ਡਾਊਨ, ਉਹਦੇ ਨਾਲ ਵੋਲਟੇਜ ਘਟਦੀ ਹੈ।
ਹੂੰ, ਸਟੈਪ ਅਪ ਵੱਧਦੀ ਹੈ, ਹਾਂ, ਘਟਦੀ ਹੈ। ਹੂੰ ਹੂੰ ਹੂੰ,
ਜਿਹੜਾ ਗ੍ਰਿਡ ਹੈ ਇਹ ਸਟੈਪ ਡਾਊਨ ਟਰਾਂਸਫਾਰਮਰ ਹੈ, ਵੱਡੀ ਵੋਲਟੇਜ ਨੂੰ ਛੋਟੀ ਵੋਲਟੇਜ ਤੇ ਲੈ ਆਇਆ।
ਠੀਕ ਹੈ, ਲੈ ਆ
ਇਹਨੇ ਫਿਰ ਅੱਗੇ ਕੀ ਕਰਨਾ ਹੈ? ਆਪਣੇ ਪਿੰਡਾਂ ਨੂੰ ਜਾਂ ਖੇਤਾਂ ਨੂੰ ਬਿਜਲੀ ਦੇਣੀ ਹੈ,
ਉੱਥੋਂ, ਯਾਨੀ ਕਿ ਗ੍ਰਿਡ ਤੋਂ ਖੰਭੇ ਲੱਗੇ, ਯਾਨੀ ਕਿ ਲਾਈਨਾਂ ਆ ਰਹੀਆਂ ਨੇ।
ਲਾਈਨਾਂ ਆ ਰਹੀਆਂ ਨੇ, ਠੀਕ ਹੈ।
ਹਾਂ,
ਇਹ ਡਿਸਟੈਂਸ ਘੱਟ ਹੁੰਦਾ ਹੈ, ਇਹ ਨੇੜੇ ਨੇੜੇ ਹੁੰਦਾ, ਇਹ ਲੋਕਲ ਹੁੰਦਾ।
ਇਹ ਘੱਟ ਹੁੰਦਾ, ਇਹ ਇਹ ਨੇੜੇ ਹੈ।
ਇੱਥੇ ਕੀ ਹੈ? ਇੱਥੇ ਫਿਰ ਗਿਆਰਾਂ ਸੌ ਵੋਲਟ ਹੁੰਦੀ ਹੈ ਇਹ।
ਠੀਕ ਹੈ,
ਇੱਥੇ ਫਿਰ ਇੱਕ ਟਰਾਂਸਫਾਰਮਰ ਆਇਆ,
ਯਾਨੀ ਕਿ ਜਿਹੜੇ ਗ੍ਰਿਡ ਚੋਂ ਲਾਈਨਾਂ ਨਿਕਲੀਆਂ ਪਿੰਡਾਂ ਨੂੰ ਸਪਲਾਈ ਦੇਣ ਦੇ ਲਈ, ਟਰਾਂਸਫਾਰਮਰ ਤੋਂ ਪਹਿਲਾਂ ਵਾਲੀ ਜਿਹੜੀ ਸਪਲਾਈ ਹੈ ਗਿਆਰਾਂ ਸੌ ਵੋਲਟ ਚੱਲ ਰਹੀ, ਬਹੁਤ ਤਗੜੀ, ਯਾਨੀ ਕਿ ਤਿੰਨਾਂ ਤਾਰਾਂ 'ਚ ਇਹ ਪੂਰੀ ਇਹ।
ਗਿਆਰਾਂ ਸੌ ਵੋਲਟ ਹੁੰਦੀ ਹੈ, ਹਾਂ ਗਿਆਰਾਂ ਸੌ ਵੋਲਟ ਹੁੰਦੀ ਹੈ।
ਬੱਲੇ ਬੱਲੇ।
ਤੇ ਇੱਥੇ ਇਹ ਵੀ ਟਰਾਂਸਫਾਰਮਰ ਹੈ, ਫਿਰ
ਹਾਂ, ਇਹ ਯਾਨੀ ਕਿ ਟਰਾਂਸਫਾਰਮਰ ਜਿਹੜਾ ਦੋ ਖੰਭਿਆਂ ਤੇ ਰੱਖਿਆ, ਉਹਨੂੰ ਆ ਕੇ ਤਾਰਾਂ ਲੱਗੀਆਂ।
ਇਹਨੂੰ ਤਾਰਾਂ ਲੱਗ ਗਈਆਂ, ਠੀਕ ਹੈ ਜੀ।
ਬਿਲਕੁਲ ਜੀ।
ਇਹਦੀ ਵੋਲਟੇਜ ਕੀ ਹੈ? ਗਿਆਰਾਂ ਸੌ ਆਉਂਦੀ ਹੈ ਜਿਹੜੀ, ਇਹ ਤੋਂ ਜਿਹੜੀ ਜਾਂਦੀ ਹੈ ਵੋਲਟੇਜ, ਇਹ ਵੀ ਤਿੰਨ ਤਾਰਾਂ ਹੁੰਦੀਆਂ ਨੇ, ਚੌਥੀ ਨਿਊਟਰਲ ਹੁੰਦੀ ਹੈ।
ਹੂੰ, ਆਉਂਦੀ ਹੈ। ਹਾਂ,
ਆਪਾਂ ਐ ਐਂ ਕਰ ਦਿੰਦੇ ਆ, ਇਹਨੂੰ ਅਰਥ ਕਹਿ ਦਿੰਦੇ ਆ।
ਚੌਥੀ ਨਿਊਟਰਲ, ਉਹਨੂੰ ਅਰਥ ਕਹਿ ਦਿੰਦੇ ਕਈ ਵਾਰੀ। ਹਾਂ
ਇੱਥੇ ਹਰੇਕ ਦੇ ਵਿੱਚ ਦੋ ਸੌ ਵੀਹ ਵੋਲਟ ਹੁੰਦੀ ਹੈ, ਇਹਦੇ ਵਿੱਚ ਵੀ, ਇਹਦੇ ਵਿੱਚ ਵੀ, ਇਹਦੇ ਵਿੱਚ ਵੀ।
ਹਾਂ, ਤੇ ਇਹਦੇ ਵਿੱਚ ਵੀ ਹੁਣ ਵੇਖਿਆ ਹੋਣਾ ਤੁਸੀਂ ਦੋਸਤੋ, ਘਰਾਂ ਦੇ ਵਿੱਚ ਜਦੋਂ ਕੋਈ ਆਪਾਂ ਯਾਨੀ ਕਿ ਮੋਟਰ ਚਲਾਉਣ ਵਾਲਾ ਸਟਾਰਟਰ ਹੁੰਦਾ ਜਾਂ ਵੈਸੇ ਕਈਆਂ ਨੇ ਮੀਟਰ ਲਾਇਆ ਹੁੰਦਾ ਕਿ ਕਿੰਨੀ ਵੋਲਟੇਜ ਆ ਰਹੀ ਹੈ। ਕਈ ਵਾਰੀ ਘਰ ਦੀ ਕੋਈ ਚੀਜ਼ ਨਹੀਂ ਚੱਲਦੀ, ਅਗਲਾ ਕਹਿੰਦਾ ਜਾ ਕੇ ਪਹਿਲਾਂ ਚੈੱਕ ਕਰ ਕਿੰਨੀ ਵੋਲਟੇਜ ਆ ਰਹੀ। ਉਹ ਵੋਲਟੇਜ ਘਰਾਂ ਦੀ ਸਭ ਤੋਂ ਵੱਧ ਦੋ ਸੌ ਵੀਹ ਹੁੰਦੀ ਏ, ਘਰ 'ਚ ਇਸ ਤੋਂ ਵੱਧ ਵੋਲਟੇਜ ਆਪਾਂ ਨਹੀਂ ਸੈੱਟ ਕੀਤੀ ਹੋਈ, ਤਾਂ ਕਰਕੇ ਟਰਾਂਸਫਾਰਮਰ ਨੂੰ ਇਦਾਂ ਬਣਾਇਆ ਗਿਆ ਵੀ ਇਹ ਗਿਆਰਾਂ ਸੌ ਵੋਲਟ ਨੂੰ ਦੋ ਸੌ ਵੀਹ ਵੀਹ ਬਣਾ ਦੇ।
ਨਹੀਂ ਸੈੱਟ ਕੀਤੀ ਹੁੰਦੀ, ਦੋ ਸੌ ਵੀਹ ਬਣਾਤੀ।
ਹਾਂ,
ਹੁਣ ਸਿੱਧੀ ਇਹ ਆਪਣੇ ਘਰਾਂ ਦੇ ਵਿੱਚ ਜਾਊ, ਚਾਹੇ ਕੋਈ ਘਰ ਹੈ ਚਾਹੇ ਮੋਟਰ ਹੈ, ਇਹ ਸਾਰੇ ਘਰ ਨੇ, ਹਨਾ?
ਹੁਣ ਆ ਗਈ ਆਪਣੇ ਘਰਾਂ ਦੇ ਵਿੱਚ। ਹਾਂ ਹਾਂ ਹਾਂ, ਨਹੀਂ, ਹਾਂ
ਐਂ ਬਣਾ ਦਈਏ ਨਾ, ਬਹੁਤੇ ਵਧੀਆ ਤਾਂ ਬਣੇ ਨੇ, ਠੀਕ ਹੈ। ਇੱਥੇ ਹਰੇਕ ਨੂੰ ਇੱਕ ਲਾਈਨ ਜਾਂਦੀ ਹੈ, ਹਰੇਕ ਘਰ ਨੂੰ ਇੱਕ ਲਾਈਨ ਜਾਂਦੀ ਹੈ।
ਹਾਂ ਹਾਂ, ਮਤਲਬ ਇੱਥੋਂ ਅੱਜ ਕੱਲ੍ਹ ਟਰਾਂਸਫਾਰਮਰਾਂ 'ਚ ਕੀ ਹੈ ਕਿ ਅੱਗੇ ਹੁਣ ਮੋਟੀ ਕੇਬਲ ਪੈ ਗਈ, ਬਹੁਤ ਮੋਟੀ ਕੇਬਲ ਆ, ਉੱਚ ਚਾਰ ਤਾਰਾਂ ਨੇ, ਇੱਕ ਤਾਂ ਹੋ ਗਈ ਅਰਥ ਵਾਲੀ, ਤਿੰਨ ਆ ਫੇਸ ਨੇ।
ਹਾਂ ਹਾਂਜੀ
ਇਹ ਕਹਾਣੀ ਸਮਝ ਆ ਗਈ ਇਸ ਚੀਜ਼ ਦੀ। ਮੈਨੂੰ ਹੁਣ ਇਹ ਦੱਸੋ ਕਿ ਜਿਹੜਾ ਤੁਸੀਂ ਇੱਥੇ ਤਿੰਨ ਤਾਰਾਂ ਤੇ ਬਣਾਤੀਆਂ ਆਹ ਵਾਲੀਆਂ ਹੀ, ਗਿਆਰਾਂ ਗਿਆਰਾਂ ਸੌ ਨੂੰ ਦੋ ਸੌ ਵੀਹ ਚ ਕਰਤਾ, ਇਹ ਜਿਹੜੀ ਅਰਥ ਵਾਲੀ ਤਾਰ ਆ ਚੌਥੀ, ਇਹ ਟਰਾਂਸਫਾਰਮਰ ਤੋਂ ਸ਼ੁਰੂ ਹੁੰਦੀ ਹੈ, ਫਿਰ ਪਿੱਛੋਂ ਕਿੱਥੋਂ ਆਉਂਦੀ ਹੈ?
ਹਾਂਜੀ ਹਾਂਜੀ ਹਾਂਜੀ
ਪਿੱਛੋਂ ਤਾਂ ਆਉਂਦੀ ਨਹੀਂ ਇਹ ਤਾਰ, ਕਿ ਆਉਂਦੀ ਹੈ?
ਨਹੀਂ ਆਉਂਦੀ, ਪਿੱਛੋਂ ਨਹੀਂ ਆਉਂਦੀ,
ਪਿੱਛੋਂ ਤਾਂ ਤਿੰਨ ਤਾਰਾਂ ਉੱਪਰੋਂ ਮੇਨ ਆ ਰਹੀਆਂ ਨੇ।
ਪਿੱਛੋਂ ਤਿੰਨ ਮੇਨ ਪਾਵਰ ਸਪਲਾਈ ਦੀਆਂ ਹੀ ਆ ਰਹੀਆਂ ਹੁੰਦੀਆਂ ਨੇ।
ਅੱਛਾ ਜੀ,
ਇਹਦਾ ਨਾਂ ਹੈ ਜਿਹੜਾ ਨਾ ਅਰਥ, ਅਰਥ ਦਾ ਮਤਲਬ ਕੀ ਹੋ ਗਿਆ?
ਹਾਂ ਹਾਂ
ਧਰਤੀ, ਧਰਤੀ, ਗਰਾਊਂਡ।
ਧਰਤੀ, ਮਿੱਟੀ, ਹਾਂ,
ਉਹ ਫਿਰ ਉੱਥੋਂ ਹੀ ਧਰਤੀ ਰਾਹੀਂ ਲਿਆਂਦੀ, ਇੱਥੋਂ ਜਿਹੜਾ ਸਟੇਸ਼ਨ ਤੋਂ ਜਨਰੇਟ ਹੋਈ ਬਿਜਲੀ ਬਣੀ, ਇੱਥੇ ਜਿਹੜਾ ਅਰਥ ਹੈ ਉਹ ਇੱਥੇ ਨਿਮੇੜਤਾ ਧਰਤੀ ਨਾਲ।
ਧਰਤੀ ਰਾਹੀਂ ਲਿਆਂਦੀ। ਹਾਂ ਹਾਂ, ਅੱਛਾ, ਹਾਂ,
ਜਿਵੇਂ ਆਪਾਂ
ਵੀ ਲਾਈਨ ਪਾਉਣ ਦੀ ਜਗ੍ਹਾ ਧਰਤੀ ਤੇ ਤਾਂ ਆਟੋਮੈਟਿਕ ਲਾਈਨ ਬਣੀ ਹੋਈ ਹੈ,
ਉਹ ਜ਼ੀਰੋ ਜ਼ੀਰੋ ਲੈਵਲ ਤੇ ਆ ਗਈ, ਉੱਥੇ ਵੀ ਚਾਰ ਨੇ, ਆ ਚੌਥੀ ਤਾਰ ਹੈ ਧਰਤੀ ਨੇ, ਧਰਤੀ ਤਾਰ ਦਾ ਹੀ ਕੰਮ ਦਿੰਦੀ ਹੈ,
ਤਾਰਾਂ ਉੱਥੇ ਵੀ ਚਾਰ ਹੀ ਨੇ, ਗਰਾਊਂਡ 'ਚ ਪਾਈ, ਮਤਲਬ ਕਿ ਇੱਥੇ ਆਈ, ਮਤਲਬ ਇਹ ਨਾ ਸਮਝੋ ਕਿ ਧਰਤੀ ਦੇ ਵਿੱਚ ਤਾਰ ਪਾਈ ਏ, ਮਤਲਬ ਉੱਥੇ ਇੱਥੇ ਧਰਤੀ ਤੇ ਲਾਤਾ ਹੀ, ਅੱਗੇ ਤਾਰ ਪਈ ਨਹੀਂ, ਉੱਥੋਂ ਹੀ ਫਿਰ ਚੱਕ ਲਈ, ਵੀ ਧਰਤੀ ਨੇ ਇੱਕ ਤਰ੍ਹਾਂ ਦਾ ਕਨੈਕਟਰ ਦਾ ਕੰਮ ਕਰਤਾ।
ਤਾਰ ਕਨੈਕਟਰ ਦਾ ਕੰਮ ਕੀਤਾ। ਜਿਵੇਂ ਆਪਾਂ ਹੋਰ ਸੌਖਾ ਸਮਝਾਵਾਂ, ਟਰੈਕਟਰ ਤੇ ਕੀ ਕਰਦੇ ਹੁੰਦੇ ਆ, ਬੈਟਰੀ ਰੱਖੀ, ਇੱਕ ਜਿਹੜਾ ਕਾਲੇ ਰੰਗ ਦਾ ਟਰਮੀਨਲ ਹੁੰਦਾ ਉਹ ਟਰੈਕਟਰ ਦੇ ਨਾਲ ਹੀ ਜੋੜ ਦਿੰਦੇ ਆ, ਵੀ ਉਹ ਸਾਰੇ ਦਾ ਸਾਰਾ ਕੀ ਹੈ, ਉਹ ਤਾਰ ਹੀ ਬਣ ਗਿਆ, ਇੱਕ ਟਰਮੀਨਲ ਹੀ ਬਣ ਗਿਆ।
ਹਾਂ ਹਾਂ, ਬੈਟਰੀ ਟਰਮੀਨਲ ਹੈ, ਕਿਸੇ ਵੀ ਨਟ 'ਚ ਕੱਸ ਦਿੰਦੇ ਆ, ਤਾਰ ਹੀ ਬਣ ਗਿਆ ਟਰੈਕਟਰ। ਫਿਰ ਜਦੋਂ ਕਿਤੇ ਯਾਨੀ ਕਿ ਲਾਈਟ ਲਾਣੀ ਪੈਂਦੀ ਛਤਰੀ ਤੇ, ਉਹ ਇੱਕ ਤਾਰ ਲਾ ਕੇ ਟਰੈਕਟਰ ਦੇ ਲੋਹੇ ਨੂੰ ਕਿਤੇ ਵੀ ਲਾ ਦਿਓ।
ਹਾਂ, ਇੱਕ ਇੱਕ ਤਾਰ ਲਾ ਦਿੰਦੇ ਆ, ਦੂਜੀ ਤਾਰ ਜਿੱਥੋਂ ਮਰਜ਼ੀ ਲੈ ਲਓ।
ਸੋ ਬੇਸਿਕਲੀ ਇਹੀ ਇਹ ਮਤਲਬ ਜਿਹੜੀ ਕਹਾਣੀ ਤੁਸੀਂ ਹੁਣ ਦੱਸੀ ਹੈ, ਜੇ ਮੈਂ ਮੇਰਾ ਅਗਲਾ ਸਵਾਲ ਪਤਾ ਕੀ ਸੀ ਹੁਣ, ਕਿ ਇੱਥੇ ਆ ਗਈ ਘਰ 'ਚ ਬਿਜਲੀ, ਘਰ ਦੇ ਵਿੱਚ ਇੱਥੇ ਮੇਰਾ ਟੀਵੀ ਹੈ, ਇੱਥੇ ਏਸੀ ਹੈ, ਇੱਥੇ ਬਲਬ ਹੈ, ਇੱਥੇ ਪੱਖਾ ਹੈ।
ਉਹੀ ਕਹਾਣੀ ਇਹ ਹੈ। ਹਾਂਜੀ
ਇਹ ਜਿਹੜਾ ਕਰੰਟ ਹੈ, ਬਿਜਲੀ ਹੈ, ਚਾਰਜ ਜਿਹੜਾ ਆ ਰਿਹਾ ਤਾਰਾਂ 'ਚ, ਇਹ ਉਹਨਾਂ ਉਪਕਰਨਾਂ ਨੂੰ ਚਲਾਉਂਦਾ ਕਿਵੇਂ ਹੈ, ਉਹ ਥੋੜ੍ਹਾ ਜਿਹਾ ਤੁਸੀਂ ਤਕਰੀਬਨ ਦੱਸ ਹੀ ਦਿੱਤਾ, ਉਹਨੂੰ ਥੋੜ੍ਹਾ ਹੋਰ ਕਰ ਦਿਓ ਐਕਸਪਲੇਨ।
ਹਾਂਜੀ। ਇੱਥੇ ਆਪਾਂ ਹੁਣ ਆ ਪਤਾ ਲੱਗ ਗਿਆ ਘਰੇ ਬਿਜਲੀ ਪਹੁੰਚ ਗਈ।
ਹਾਂਜੀ,
ਆਹ ਘਰ ਨੂੰ ਇੱਥੇ ਇੱਕ ਆਪਾਂ ਬਣਾ ਲਈਏ, ਆਏ ਆਹ ਸਾਡਾ ਘਰ ਹੈ।
ਆਹ ਘਰ ਬਣ ਗਿਆ ਇੱਥੇ, ਠੀਕ ਹੈ।
ਘਰ ਤੇ ਇੱਥੇ ਮੀਟਰ ਦੇ ਵਿੱਚ ਆ ਗਈ ਲਾਈਟ, ਠੀਕ ਹੈ ਜੀ।
ਹੂੰ, ਆ ਗਈ ਲਾਈਟ, ਇੱਕ ਨਿਊਟਰਲ ਆ ਫੇਸ ਆ ਗਿਆ, ਅਰਥ ਹਾਂ ਦੋ ਸੌ ਵੀਹ ਆ ਗਈ,
ਇੱਕ ਨਿਊਟਰਲ ਆ ਗਈ, ਇੱਕ ਦੋ ਸੌ ਵੀਹ ਆ ਗਈ। ਇੱਥੇ ਹੁਣ ਆਪਣੀਆਂ ਅੱਡ ਅੱਡ ਚੀਜ਼ਾਂ ਚੱਲ ਰਹੀਆਂ ਨੇ, ਚੱਲ ਰਹੀਆਂ ਨੇ ਨਾ।
ਚੱਲ ਰਹੀਆਂ ਨੇ। ਬਿਲਕੁਲ ਜੀ,
ਇਹ ਚੀਜ਼ਾਂ ਚੱਲਦੀਆਂ ਕਿਵੇਂ ਨੇ, ਤੁਹਾਡਾ ਸਵਾਲ ਹੈ।
ਚੱਲਦੀਆਂ ਕਿਵੇਂ ਨੇ?
ਮੰਨ ਲਓ ਆਹ ਬੱਲਬ ਹੈ,
ਹੈਂ,
ਟਿਊਬ ਹੈ, ਇਹਦੇ ਵੀ ਦੋ ਟਰਮੀਨਲ ਹੁੰਦੇ ਨੇ।
ਟਿਊਬ ਹੈ, ਹਾਂ ਦੋ,
ਇੱਕ ਟਰਮੀਨਲ ਦੇ ਵਿੱਚ ਦੀ ਬਿਜਲੀ ਗਈ, ਦੂਸਰੀ ਦੇ ਵਿੱਚ ਦੀ ਵਾਪਸ ਆਈ।
ਹੂੰ,
ਮਤਲਬ ਸਰਕਟ ਕੰਪਲੀਟ ਕਰਨਾ ਹੁੰਦਾ ਹੈ, ਜਿਹੜੀ ਚੀਜ਼ ਵੀ ਇਹਦੇ ਤੇ ਚਲਾਉਣੀ ਆ ਉਹਦੇ ਵਿੱਚ ਦੀ ਕਰੰਟ ਨੇ ਲੰਘਣਾ ਹੁੰਦਾ ਹੈ।
ਘੇਰਾ ਲੰਘਣਾ ਹੁੰਦਾ ਹੈ।
ਬਸ ਜਿਹਦੇ ਵਿੱਚ ਦੀ ਕਰੰਟ ਲੰਘ ਗਿਆ ਉਹ ਉਹਦਾ ਕੰਮ ਕਰਦਾ,
ਜੇ ਉਹ ਜੇ ਉਹ ਟਿਊਬ ਹੈ, ਜੇ ਉਹ ਟਿਊਬ ਹੈ ਤਾਂ ਉਹ ਯਾਨੀ ਕਿ ਚਾਨਣ ਹੋ ਜਾਊਗਾ, ਜੇ ਉਹ ਪੱਖਾ ਹੈ ਤਾਂ ਉਹ ਘੁੰਮਣ ਲੱਗ ਜਾਊਗਾ, ਏਸੀ ਹੈ ਤਾਂ ਉਹਦਾ ਯਾਨੀ ਕਿ ਕੰਪਰੈਸਰ ਚੱਲ ਪੈਣਾ।
ਚਾਨਣ ਹੋ ਜਾਊਗਾ। ਹਾਂ ਹਾਂ, ਬਸ ਉਹ ਚੀਜ਼ ਦੇ ਵਿੱਚ ਦੀ ਘੁਮਾਉਣਾ ਹੁੰਦਾ, ਵਿੱਚ ਦੀ ਲੰਘਾਉਣਾ ਹੁੰਦਾ ਕਰੰਟ,
ਇਹ ਸਾਰੀ ਬਣਾਵਟ ਹੈ, ਇਹ ਕੰਮ ਹੈ ਕਰੰਟ ਦਾ। ਉਹੀ ਗੱਲ ਹੈ, ਜੇ ਇਹਦੇ ਵਿਚਾਲੇ ਕਿਤੇ ਆਪਣੀ ਉਂਗਲੀ ਲੱਗ ਜੇ ਤੇ ਉਹ ਆਪਣੇ ਚੋਂ ਵੀ ਘੁੰਮ ਜਾਂਦਾ, ਤਾਂ ਕਰਕੇ ਆਪਾਂ ਨੂੰ ਕਰੰਟ ਲੱਗਦਾ, ਹਨਾ।
ਆਪਾਂ ਨੂੰ ਕਰੰਟ ਲੱਗ ਜਾਂਦਾ।
ਤੇ ਇਹ ਹੁਣ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਨੇ ਕਰੰਟ ਦੀਆਂ ਜਾਂ ਚਾਰਜ ਦੀਆਂ, ਇਸ ਨੂੰ ਮਾਪੀ ਦਾ ਕਿਵੇਂ ਹੈ?
ਜਿਹੜੀ ਪਾਵਰ ਹੈਗੀ, ਬਿਜਲੀ ਦੀ ਪਾਵਰ ਹੈ, ਉਹ ਦੋ ਤਰੀਕਿਆਂ ਨਾਲ ਮਾਪੀ ਜਾਂਦੀ ਹੈ। ਮੈਂ ਲਿਖਦਾ ਇੱਥੇ ਪਾਵਰ।
ਹਾਂ ਹਾਂਜੀ,
ਪਾਵਰ ਜਿਹੜੀ ਹੁੰਦੀ ਹੈ ਉਹ ਹੁੰਦਾ ਵੋਲਟੇਜ ਤੇ ਕਰੰਟ, ਦੋਨਾਂ ਦਾ ਮੇਲ ਕਰ ਦੋ, ਗੁਣਾ ਕਰ ਦੋ, ਉਹ ਪਾਵਰ ਆ ਜਾਂਦੀ ਹੈ।
ਦੋਨਾਂ ਦਾ ਮੇਲ ਕਰ ਦਿਓ, ਗੁਣਾ ਕਰ ਦਿਓ।
ਮੈਂ ਸੌਖੇ ਤਰੀਕੇ ਨਾਲ ਸਮਝਾਉਣਾ ਤੁਹਾਨੂੰ ਵੀ ਕਰੰਟ ਕੀ ਹੁੰਦਾ ਹੈ, ਵੋਲਟੇਜ ਕੀ ਹੁੰਦੀ ਹੈ।
ਹੂੰ ਹੂੰ ਹਾਂ,
ਇੱਕ ਚਾਰਜ ਦੀ ਗੱਲ ਕੀਤੀ ਸੀ ਵੀ ਚਾਰਜ ਤਾਂ ਹਰ ਇੱਕ ਜਗ੍ਹਾ ਤੇ ਹੈ।
ਚਾਰਜ ਦੀ ਗੱਲ ਕੀਤੀ। ਹਾਂ, ਇੱਥੇ ਖੜਾ ਇਹ।
ਆਹ ਮੰਨ ਲਓ ਚਾਰਜ ਹੈ, ਹਨਾ, ਇਹਨੂੰ ਕਰੰਟ ਬਣਾਉਣਾ ਹੈ, ਮੈਂ ਇਹਨੂੰ ਧੱਕਾ ਲਾ ਦਾਂ ਐ, ਠੀਕ ਹੈ ਨਾ, ਧੱਕਾ ਲਾਤਾ ਵੀ ਜਿੰਨਾ ਛੇਤੀ ਧੱਕਾ ਲਾਉਂ ਮੈਂ ਵੋਲਟੇਜ ਹੋ ਗਿਆ।
ਹੂੰ ਹੂੰ ਧੱਕਾ ਲਾਦਾ ਅੱਗੇ ਹੈ। ਹਾਂ, ਜਿਹੜਾ ਕਰੰਟ ਨੂੰ, ਜਿਹੜਾ ਚਾਰ ਚਾਰਜ ਨੂੰ ਯਾਨੀ ਕਿ ਧੱਕਾ ਲਾਉਣ ਵਾਲਾ ਕਹਿ ਲਓ, ਪੁਸ਼ ਕਰਨ ਵਾਲੀ ਚੀਜ਼ ਹੈ ਜਿਹੜੀ,
ਜੇ ਮੇਰੇ ਉਹ ਵੋਲਟੇਜ ਹੁੰਦੀ ਹੈ, ਚਾਰਜ ਨੂੰ ਤੋਰਨ ਵਾਲੀ ਚੀਜ਼ ਨੂੰ ਵੋਲਟੇਜ ਕਿਹਾ ਜਾਂਦਾ ਹੈ।
ਵਾਹ, ਉਹ ਹਾਈ ਵੀ ਹੋ ਸਕਦੀ ਹੈ, ਲੋ ਵੀ ਹੋ ਸਕਦੀ ਹੈ,
ਵੋ ਉਹ ਜ਼ਿਆਦਾ ਵੀ ਹੋ ਸਕਦੀ ਹੈ, ਘੱਟ ਵੀ ਹੋ ਸਕਦੀ।
ਘੱਟ ਵੀ ਹੋ ਸਕਦੀ ਹੈ। ਬੜੀ ਲਾ ਦੇ
ਇੱਕ ਫਿਰ ਰੈਜ਼ਿਸਟੈਂਸ ਹੁੰਦੀ ਹੈ, ਹਾਂ, ਰੋਕਣਾ ਵੀ ਮੈਂ ਮਤਲਬ ਤੇਜ਼ੀ ਨਾਲ ਭਜਾ ਰਿਹਾ, ਇੰਨਾ ਤੇਜ਼ ਕਰੰਟ ਜੇ ਕਿਸੇ ਚੀਜ਼ ਦੇ ਵਿੱਚ ਦੀ ਲੰਘਿਆ ਤਾਂ ਉਹ ਖਰਾਬ ਹੋ ਜੂ, ਉਹਦੇ ਮੂਹਰੇ ਫਿਰ ਆਪਾਂ ਰੈਜ਼ਿਸਟੈਂਸ ਲਾਉਣੇ ਆ।
ਰੋਕਣਾ, ਓਕੇ, ਹੂੰ ਖਰਾਬ ਹੋ ਜਾਊਗੀ ਕਿ
ਛੋਟਾ ਚਾਰਜ ਨੂੰ ਤੋਰਨ ਤੇ ਖੜਾਉਣ ਦੀ ਹੈ, ਬਸ
ਬਸ ਤੋਰ ਦੀ ਵੋਲਟੇਜ ਹੈ, ਰੋਕ ਦੀ ਰੈਜ਼ਿਸਟੈਂਸ ਹੈ।
ਰੋਕਦੀ ਰੈਜ਼ਿਸਟੈਂਸ ਹੈ।
ਠੀਕ ਹੈ। ਇੱਕ ਹੁਣ ਤੁਸੀਂ ਇਹ ਦੱਸ ਦਿਓ ਵੀ ਚਲੋ ਆਪਾਂ ਘਰਾਂ ਤੱਕ ਬਿਜਲੀ ਤੇ ਲੈ ਆਏ, ਘਰ ਦੀਆਂ ਚੀਜ਼ਾਂ ਚੱਲਣੀਆਂ ਨੇ, ਵਾਟ ਦਾ ਮਾੜਾ ਚੱਕਰ ਦੱਸੋ ਵੀ ਕੀ ਹੈ ਇਹ, ਕਿੰਨੀ ਕੁ ਬਿਜਲੀ ਖਾ ਸਕਦਾ ਹੈ ਜਾਂ ਕਿੱਦਾਂ ਪਤਾ ਲੱਗੇਗਾ ਆਪਾਂ ਨੂੰ?
ਆ ਜਿਹੜੀ ਪਾਵਰ ਹੈ ਨਾ, ਇਹ ਵਾਟ ਦੇ ਵਿੱਚ ਹੀ ਮਿਲੀ ਜਾਂਦੀ ਹੈ। ਵਾਟ ਕਹਿ ਲਓ ਚਾਹੇ ਕਿਲੋ ਵਾਟ ਕਹਿ ਲਓ, ਪਾਵਰ ਨੂੰ ਮਿਣਨ ਦਾ ਤਰੀਕਾ ਵਾਟ ਹੈ ਵੀ ਇੰਨੀ ਐਨਰਜੀ ਤੁਸੀਂ ਨੇ ਵਰਤ ਲਈ।
ਪਾਵਰ ਪਾਵਰ ਨੂੰ ਮਿਣਨ ਦਾ ਤਰੀਕਾ ਵਾਟ ਕਿਲੋ ਵਾਟ ਵਰਤ ਲਈ,
ਵੋਲਟੇਜ ਘੱਟ ਹੈ ਚਾਹੇ ਵੱਧ ਹੈ, ਕਰੰਟ ਘੱਟ ਹੈ ਚਾਹੇ ਵੱਧ ਹੈ, ਉਹਦਾ ਕੋਈ ਲੈਣਾ ਦੇਣਾ।
ਹਾਂ ਉਹਦਾ। ਹੁਣ ਪ੍ਰੋਫੈਸਰ ਸਾਹਿਬ ਇਹ ਦੱਸੋ ਵੀ ਘਰਾਂ ਦੇ ਵਿੱਚ ਜਿਹੜੇ ਸਾਡੇ ਅਪਲਾਈਐਂਸਿਸ ਨੇ, ਉਪਕਰਨ ਨੇ, ਉਹ ਯਾਨੀ ਕਿ ਚਾਹੇ ਕੋਈ ਟਿਊਬ ਹੈ, ਚਾਹੇ ਬਲਬ ਹੈ, ਪੱਖਾ ਹੈ, ਹਨਾ, ਆਪਾਂ ਵਾਟ ਦੇ ਵਿੱਚ ਕਹਿੰਦੇ ਹਾਂ ਕਿ ਕਿੰਨੇ ਵਾਟ ਦੀ ਚੀਜ਼ ਹੈ। ਉਹ ਵਾਟ ਵੂਟ ਦਾ ਕੀ ਚੱਕਰ ਹੈ ਵੀ ਉਹ ਕਿਵੇਂ ਪਤਾ ਲੱਗੇ ਵੀ ਕਿੰਨੇ ਘੰਟੇ ਅਗਰ ਚੱਲੇ ਤੇ ਕਿੰਨੀ ਬਿਜਲੀ ਉਹ ਯਾਨੀ ਕਿ ਖਪਤ ਹੋਏਗੀ?
ਜਿਹੜਾ ਵੀ ਸਮਾਨ ਆਪਾਂ ਖਰੀਦਦੇ ਆ ਨਾ, ਉਹਦੇ ਤੇ ਲਿਖਿਆ ਹੁੰਦਾ ਵੀ ਕਿੰਨੇ ਵਾਟ ਦਾ ਹੈ ਜਾਂ ਕਿੰਨੇ ਕਿਲੋ ਵਾਟ ਦਾ ਹੈ, ਉਹਦੇ ਤੇ ਲਿਖਿਆ ਹੁੰਦਾ ਹੈ, ਤੇ ਉਹਦੇ ਤੇ ਵੋਲਟੇਜ ਵੀ ਲਿਖਿਆ ਹੁੰਦਾ ਕਿ ਕਿੰਨੀ ਵੋਲਟੇਜ ਤੇ ਇਹ ਕੰਮ ਕਰੂਗਾ।
ਹੂੰ ਕਿੰਨੇ ਵਾਟ ਦਾ ਹੈ? ਹੂੰ ਠੀਕ ਹੈ, ਕੰਮ ਕਰੂਗਾ। ਹੂੰ
ਮੰਨ ਲਓ ਇੱਕ ਸੌ ਵਾਟ ਦਾ ਬਲਬ ਹੈ, ਅਸਲ ਦੇ ਵਿੱਚ ਇਹ ਸੌ ਵਾਟ ਇੱਕ ਘੰਟੇ ਦੇ ਵਿੱਚ ਬਿਜਲੀ ਖਾਊ, ਪਾਵਰ ਕੰਜ਼ੰਪਸ਼ਨ ਲਿਖੀ ਹੁੰਦੀ ਹੈ ਵੀ ਇੱਕ ਘੰਟੇ 'ਚ ਇੰਨੀ ਬਿਜਲੀ ਖਾ ਜੂ।
ਹੂੰ ਹਾਂ, ਓਕੇ, ਵੀ ਇੱਕ ਘੰਟਾ ਅਗਰ ਚੱਲੂ, ਹਾਂ,
ਇਹਨੂੰ ਜੇ ਹੁਣ ਆਪਾਂ ਦਸ ਘੰਟੇ ਚਲਾਵਾਂਗੇ ਤਾਂ ਇਹ ਹਜ਼ਾਰ ਵਾਟ ਹੋ ਗਿਆ ਨਾ, ਇੱਕ ਜ਼ੀਰੋ ਇੱਧਰ ਆ ਗਈ, ਹਜ਼ਾਰ ਵਾਟ ਹੋ ਗਿਆ।
ਬੱਲੇ ਬੱਲੇ,
ਇਹ ਕਹਿਣ ਦਾ ਭਾਵ ਹੈ ਹਜ਼ਾਰ ਮਤਲਬ ਕਿਲੋ, ਹਨਾ, ਇਹਦਾ ਮਤਲਬ ਇੱਕ ਕਿਲੋ ਵਾਟ ਹੋ ਗਿਆ।
ਅੱਛਾ, ਹਾਂ ਕਿਲੋ, ਹਾਂ ਬਿਲਕੁਲ ਕਿਲੋ ਵਾਟ ਹੋ ਗਿਆ ਉਹ ਦਸ ਘੰਟਿਆਂ ਦੇ ਵਿੱਚ।
ਹਾਂ, ਇਹਨੂੰ ਕਹਾਂਗੇ ਇੱਕ ਯੂਨਿਟ, ਵੀ ਇੱਕ ਯੂਨਿਟ ਖਾ ਗਿਆ।
ਬਸ ਇਹ ਇੱਕ ਯੂਨਿਟ ਇੱਕ, ਹਾਂ ਇੱਥੇ ਹੁਣ ਹੋਇਆ ਕਲੀਅਰ।
ਹੁਣ ਕਲੀਅਰ ਹੋ ਗਿਆ ਨਾ ਵੀ ਸੌ ਵਾਟ ਦਾ ਬਲਬ ਨੂੰ ਦਸ ਘੰਟੇ ਜੇ ਚਲਾਵਾਂਗੇ ਤਾਂ ਇੱਕ ਯੂਨਿਟ ਗਈ,
ਹਾਂ, ਇੱਕ ਯੂਨਿਟ ਗਈ ਜਿਹਦਾ ਤੁਹਾਨੂੰ ਬਿੱਲ ਆਉਣਾ। ਜਿਹੜਾ ਅੱਜ ਕੱਲ੍ਹ ਆਪਾਂ ਹਿਸਾਬ ਕਿਤਾਬ ਕਰਨੇ ਆ ਕਿ ਤਿੰਨ ਸੌ ਤੋਂ ਪਾਰ ਨਾ ਚਲਾ ਜਾਵੇ, ਥੱਲੇ ਰਵੇ, ਉਹ ਯੂਨਿਟਾਂ ਐਦਾਂ ਯਾਨੀ ਕਿ ਆਪਾਂ ਇਦਾਂ ਯਾਨੀ ਕਿ
ਆਹ ਥੱਲੇ ਹੀ ਰਹੇ ਐਦਾਂ ਨਹੀਂ। ਹਾਂ ਹਾਂ, ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਕਿਹੜੀ ਚੀਜ਼ ਕਿੰਨੇ ਕੁ ਟਾਈਮ ਦੇ ਵਿੱਚ ਕਿੰਨੀਆਂ ਯੂਨਿਟਾਂ ਕੱਢੂ।
ਆ ਆ ਕਿੰਨੀਆਂ ਯੂਨਿਟਾਂ ਕੱਢੋ, ਇਹੀ ਮਤਲਬ ਹੁੰਦਾ।
ਆਪਣਾ ਮਤਲਬ ਤਾਂ ਇਹੀ ਹੁੰਦਾ ਨਾ, ਉਹ ਜੂ।
ਬਸ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਕਰੰਟ ਬਾਰੇ ਮਾੜੀ ਮੋਟੀ ਜਾਣਕਾਰੀ ਜਿਹੜੀ ਆ ਉਹ ਪਤਾ ਲੱਗੀ ਹੋਣੀ ਹੈ, ਕਿੱਥੇ ਬਣਦਾ, ਕਿਵੇਂ ਤਾਰਾਂ ਚੋਂ ਆਉਂਦਾ, ਸਾਡੇ ਘਰ ਦੇ ਉਪਕਰਨ ਕਿਵੇਂ ਚੱਲਦੇ ਨੇ, ਚੀਜ਼ਾਂ ਕਿਵੇਂ ਚੱਲਦੀਆਂ ਨੇ, ਕਿਵੇਂ ਉਹ ਯੂਨਿਟ ਖਾਂਦੀਆਂ ਨੇ, ਸਾਨੂੰ ਬਿੱਲ ਆਉਂਦਾ। ਇਹ ਸੀ ਕਹਾਣੀ ਇੱਕ ਕਰੰਟ ਦੀ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਰੰਟ ਦੋ ਤਰ੍ਹਾਂ ਦਾ, ਏਸੀ ਕਰੰਟ ਤੇ ਡੀਸੀ ਕਰੰਟ, ਉਹਦੇ 'ਚ ਕੀ ਫਰਕ ਹੈ, ਬੈਟਰੀ ਵਾਲਾ, ਇਨਵਰਟਰ ਵਾਲਾ, ਇਨਵਰਟਰ ਕਿਵੇਂ ਕੰਮ ਕਰਦਾ, ਉਹ ਸਾਰੀਆਂ ਕਹਾਣੀਆਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।